ਜੀਤਾ, ਅੱਖਾਂ ਨੂੰ ਸਾਫ਼ ਕਰਨ ਤੋਂ ਬਾਅਦ ਹੱਸਦਾ ਹੋਇਆ, ਫਿਰ ਤਾਂ ਤੂੰ ਵੀ ਸੌਕਣ ਬਣਨ ਨੂੰ ਫਿਰਦੀ ਆਂ ਮੇਰੇ ਵਾਸਤੇ ਹੋਰ ਲੱਭ ਕੇ। ਸਿੰਬੋ: ਸਰਦਾਰ ਜੀ, ਸ਼ੌਂਕ ਤਾਂ ਨਹੀਂ, ਪਰ ਕਈ ਵਾਰੀ ਜ਼ਿੰਦਗੀ 'ਚ ਇਸ ਤਰ੍ਹਾਂ ਦੇ ਸਮਝੌਤੇ ਵੀ ਕਰਨੇ ਪੈਂਦੇ ਨੇ। ਸੱਚ ਤਾਂ ਮੈਨੂੰ ਤੁਹਾਡੀ ਗੱਲ ਤੋਂ ਹੀ ਲੱਗ ਰਿਹਾ ਸੀ ਕਿ ਅੱਜ ਤੁਸੀਂ ਇਹ ਗੱਲ ਵੀ ਕਿਸੇ ਮਜਬੂਰੀ ਵੱਸ ਹੀ ਪੁੱਛੀ ਐ। ਮੈਂ ਤੁਹਾਨੂੰ ਸਮਝਾਉਂਦੀ ਹਾਂ ਕਿ ਤੁਸੀਂ ਮੈਨੂੰ ਵੀ ਖੋਹਣਾ ਨਹੀਂ ਚਾਹੁੰਦੇ। ਸੱਚ ਤਾਂ ਇਹ ਹੈ ਕਿ ਸਰਦਾਰ ਜੀ, ਮੈਂ ਹੁਣ ਤੁਹਾਡੀ ਹਾਂ, ਤੁਹਾਡੀ ਹੀ ਰਹਾਂਗੀ। ਪਿਆਰ ਕਰਦੀ ਹਾਂ ਤੇ ਅੱਗੇ ਨੂੰ ਵੀ ਕਰਦੀ ਰਹਾਂਗੀ। ਹੁਣ ਸਿੰਬੋ ਬੇਬੇ ਕੋਲ ਜਾ ਕੇ ਰੋਟੀ ਪਵਾ ਕੇ ਜੀਤੇ ਨੂੰ ਫੜਾਉਣ ਲੱਗ ਗਈ। ਹੁਣ ਅੰਮਾ ਵੀ ਆ ਗਈ ਬੇਬੇ ਦੇ ਘਰ। ਸਿੰਬੋ ਉਸ ਨੂੰ ਵੀ ਰੋਟੀ ਫੜਾ ਦਿੰਦੀ ਹੈ। ਸਿੰਬੋ ਜੀਤੇ ਨੂੰ ਰੋਟੀ ਫੜਾਉਂਦੇ ਸਮੇਂ ਜੀਤੇ ਦੇ ਹੱਥੋਂ ਬੁਰਕੀ ਮੂੰਹ ਵਿੱਚ ਪਵਾ ਲੈਂਦੀ ਹੈ ਤੇ ਕਦੇ-ਕਦੇ ਉਸਦੇ ਮੂੰਹ ਵਿੱਚ ਆਪ ਪਾਉਂਦੀ ਹੈ। ਅਗਲੇ ਦਿਨ ਐਤਵਾਰ ਦੀ ਛੁੱਟੀ ਸੀ। ਪਹਿਲਾਂ ਜੀਤਾ ਸਿੰਬੋ ਨਾਲ ਧਾਰਾਂ ਕਢਵਾ ਕੇ ਖੇਤ ਗੇੜਾ ਮਾਰਨ ਚਲਾ ਗਿਆ। ਸਮਾਂ ਵੀ ਨਾਲ ਹੀ ਸੀ। ਜੀਤਾ ਫਸਲ ਵੇਖ ਕੇ ਬਹੁਤ ਖੁਸ਼ ਸੀ। ਹੁਣ ਝੋਨੇ ਦੇ ਸਿੱਟੇ ਵੀ ਬਣਨ ਲੱਗ ਪਏ ਸਨ। ਫਿਰ ਜੀਤਾ ਘਰ ਆ ਕੇ ਰੋਟੀ ਖਾਂਦਾ ਹੈ। ਅੱਜ ਸਵੇਰੇ ਸਿੰਬੋ ਆਲੂਆਂ ਵਾਲੇ ਪਰੌਂਠੇ ਪਕਾ ਰਹੀ ਸੀ। ਜੀਤਾ ਅੱਜ ਚੌਂਤਰੇ 'ਤੇ ਬੈਠ ਕੇ ਹੀ ਰੋਟੀ ਖਾਣ ਬੈਠ ਗਿਆ। ਨਾਲ ਹੀ ਸਿੰਬੋ ਨਾਲ ਮਜ਼ਾਕ ਕਰਦਾ ਰਿਹਾ। ਅੱਜ ਬੇਬੇ ਨੇ ਜੀਤੇ ਨੂੰ ਸ਼ਹਿਰ ਘੁੰਮਣ ਜਾਣ ਲਈ ਕਿਹਾ ਕਿ ਉਸਨੇ ਨਵੇਂ ਕੱਪੜੇ ਵਗੈਰਾ ਲੈ ਕੇ ਆਉਣੇ ਹਨ। ਜੀਤਾ, ਸਿੰਬੋ ਤੇ ਬੇਬੇ ਤਿੰਨੋਂ ਬੱਸ 'ਤੇ ਸ਼ਹਿਰ ਚਲੇ ਗਏ। ਮਗਰੋਂ ਅੰਮਾ ਘਰ ਦਾ ਖਿਆਲ ਰੱਖਦੀ ਹੈ। ਸ਼ਹਿਰ ਜਾ ਕੇ ਬੇਬੇ ਸਿੰਬੋ ਤੇ ਅੰਮਾ ਵਾਸਤੇ ਵੀ ਕੱਪੜੇ ਖਰੀਦ ਕਰਦੀ ਹੈ। ਸਿੰਬੋ ਅੱਜ ਬਹੁਤ ਖੁਸ਼ ਸੀ। ਬੇਬੇ ਸਿੰਬੋ ਨੂੰ ਉਸਦੇ ਪਸੰਦੀ ਦੀ ਚੀਜ਼, ਖਾਣ ਵਾਲੀ ਚੀਜ਼ ਜ਼ਰੂਰ ਖਰੀਦ ਕੇ ਦਿੰਦੀ ਹੈ। ਕੱਪੜੇ ਵਗੈਰਾ ਖਰੀਦ ਕਰਨ ਤੋਂ ਬਾਅਦ ਤਿੰਨੋਂ ਵਾਪਿਸ ਘਰ ਆ ਗਏ। ਸ਼ਾਮ ਨੂੰ ਬੇਬੇ ਸਿੰਬੋ, ਅੰਮਾ ਤੇ ਆਪਦਾ ਸੂਟ ਪਿੰਡ ਦੀ ਕਿਸੇ ਕੁੜੀ ਨੂੰ ਕੱਪੜੇ ਬਣਾਉਣ ਵਾਸਤੇ ਦੇ ਆਈ। ਬੇਬੇ ਨੇ ਤਿੰਨੋਂ ਸੂਟ ਹੀ ਪੰਜਾਬੀ ਬਣਵਾਏ। ਜੀਤਾ ਅਗਲੇ ਦਿਨ ਕਾਲਜ ਜਾਂਦਾ ਹੈ। ਮਾਮਾ ਵੀ ਵੀਰਪਾਲ ਨੂੰ ਕਾਲਜ ਛੱਡਣ ਲਈ ਆ ਜਾਂਦਾ ਹੈ। ਜੀਤਾ: ਸਤਿ ਸ੍ਰੀ ਅਕਾਲ ਮਾਮਾ ਜੀ। ਮਾਮਾ: ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੈ ਸਾਡੀ ਮਾਸੀ? ਜੀਤਾ: ਠੀਕ ਠਾਕ ਹੈ ਮਾਮਾ, ਤੂੰ ਕਿਵੇਂ ਹੈ ਵੀਰਪਾਲ? ਵੀਰਪਾਲ: ਮੈਂ ਵੀ ਠੀਕ ਹੂੰ। ਜੀਤਾ: ਮਾਮਾ ਜੀ, ਅੱਜ ਤੋਂ ਤੁਸੀਂ ਵੀਰਪਾਲ ਨੂੰ ਸ਼ਾਮ ਵੀ ਨਾਲ ਲੈ ਜਾਇਆ ਕਰੋ। ਬੇਬੇ ਕਹਿੰਦੀ ਮੇਰਾ ਵੀ ਇਕੱਲੀ ਦਾ ਦਿਲ ਨਹੀਂ ਲੱਗਦਾ ਘਰੇ, ਹੁਣ ਮੈਂ ਸ਼ਾਮ ਨੂੰ ਪਿੰਡ ਹੀ ਜਾਇਆ ਕਰੂੰਗਾ। ਅੱਜ ਮੈਂ ਆਪਣੇ ਵਾਸਤੇ ਬੱਸ ਪਾਸ ਬਣਵਾਉਣ ਲਈ ਫੜਾ ਦੇਣਾ ਹੈ। ਮਾਮਾ: ਠੀਕ ਹੈ ਭਾਂਜਿਆ, ਜਿਵੇਂ ਤੈਨੂੰ ਠੀਕ ਲੱਗਦਾ ਹੈ। ਮੈਂ ਲੈ ਜਾਵਾਂਗਾ ਸ਼ਾਮ ਨੂੰ ਆ ਕੇ। ਹੋਰ ਆਜਾ ਚਾਹ ਪੀਂਦੇ ਆਂ ਰੇਹੜੀ ਤੋਂ। ਜੀਤਾ: ਨਹੀਂ ਮਾਮਾ ਜੀ, ਹੁਣ ਤਾਂ ਕਲਾਸ ਦਾ ਟਾਈਮ ਹੋਈ ਜਾਂਦਾ, ਮੈਂ ਤੇ ਵੀਰਪਾਲ ਜਾਂਦੇ ਹਾਂ ਕਲਾਸ 'ਚ। ਵੀਰਪਾਲ ਦਾ ਤਾਂ ਮੂੰਹ ਹੀ ਉਤਰ ਜਾਂਦਾ ਹੈ ਕਿ ਜੀਤਾ ਹੁਣ ਮੇਰੇ ਨਾਲ ਪਿੰਡ ਨਹੀਂ ਜਾਇਆ ਕਰੇਗਾ। ਵੀਰਪਾਲ ਸੋਚਦੀ ਹੈ ਕਿ ਪੰਛੀ ਤਾਂ ਮੇਰੇ ਹੱਥੋਂ ਛੁੱਟਦਾ ਫਿਰਦਾ। ਜੀਤਾ ਮੈਨੂੰ ਪਿਆਰ ਨਹੀਂ ਕਰਦਾ, ਤਾਂ ਹੀ ਇਹਨੇ ਪਿੰਡ ਜਾਣ ਦੀ ਸਕੀਮ ਕੀਤੀ ਹੋਣੀ ਹੈ। ਵੈਸੇ ਜੀਤੇ ਨੇ ਅਜੇ ਤੱਕ ਪਿਆਰ ਵਾਲਾ ਜਵਾਬ ਹੀ ਨਹੀਂ ਦਿੱਤਾ। ਫਿਰ ਵੀਰਪਾਲ ਕਲਾਸ ਵੱਲ ਜਾਂਦੇ ਹੋਏ ਜੀਤੇ ਨਾਲ ਗੱਲ ਕਰਦੀ ਹੈ।
ਵੀਰਪਾਲ: ਜੀਤੇ, ਕੀ ਤੂੰ ਮੈਨੂੰ ਪਿਆਰ ਕਰਦਾ ਹੈ ਜਾਂ ਨਹੀਂ? ਜੀਤਾ ਹੱਸਦਾ ਹੋਇਆ, ਮੈਂ ਕਦੋਂ ਕਿਹਾ ਕਿ ਮੈਂ ਕਿਸੇ ਨੂੰ ਪਿਆਰ ਨਹੀਂ ਕਰਦਾ? ਕਮਲੀ ਐ, ਸਭ ਤੋਂ ਵੱਧ ਤਾਂ ਮੈਂ ਆਪਣੀ ਬੇਬੇ ਨੂੰ ਪਿਆਰ ਕਰਦਾ ਹਾਂ। ਹੋਰ ਦੱਸ, ਮੇਰੀ ਕਿਹੜਾ ਤੇਰੇ ਨਾਲ ਕੋਈ ਦੁਸ਼ਮਣੀ ਹੈ ਜਿਹੜਾ ਤੈਨੂੰ ਪਿਆਰ ਨਾ ਕਰਦਾ ਹੋਵਾਂ? ਵੀਰਪਾਲ: ਤੁਸੀਂ ਵੀ ਨਾ ਗੱਲ ਨੂੰ ਬਦਲ ਲੈਂਦੇ ਹੋ, ਸਾਫ਼-ਸਾਫ਼ ਦੱਸੋ ਕਿ ਤੁਸੀਂ ਮੈਨੂੰ ਪਿਆਰ ਕਰਦੇ ਹੋ ਜਾਂ ਨਹੀਂ? ਜੀਤਾ: ਕੀ ਸਾਫ਼-ਸਾਫ਼ ਦੱਸ ਸਕਦਾ ਹਾਂ, ਇਸ ਤੋਂ ਵੱਧ ਉਹ ਦੱਸ। ਆਪਾਂ ਦੋਨੋਂ ਰਲ ਮਿਲ ਕੇ ਤਾਂ ਰਹਿੰਦੇ ਹਾਂ, ਹਾਸਾ ਮਜ਼ਾਕ ਕਰਦੇ ਹਾਂ, ਇਸ ਤੋਂ ਵੱਧ ਹੋਰ ਪਿਆਰ ਕੀ ਹੋ ਸਕਦਾ ਹੈ? ਹੁਣ ਵੀਰਪਾਲ ਜੀਤੇ ਨੂੰ ਇੱਕ ਪਾਸੇ ਖਾਲੀ ਪਾਰਕ 'ਚ ਲੈ ਗਈ। ਵੀਰਪਾਲ: ਮੇਰਾ ਪਿਆਰ ਤੋਂ ਮਤਲਬ ਹੈ ਕਿ ਤੁਸੀਂ ਮੇਰੇ ਨਾਲ ਵਿਆਹ ਕਰੋਗੇ? ਮੈਂ ਤਾਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਤੇਰੇ ਕਰਕੇ ਹੀ ਮੈਂ ਮੈਡੀਕਲ ਕਾਲਜ 'ਚ ਦਾਖਲਾ ਲਿਆ ਹੈ, ਤੇਰੇ ਕਰਕੇ ਹੀ 24 ਘੰਟੇ ਕਿਤਾਬਾਂ ਨਾਲ ਮੱਥਾ ਮਾਰਦੀ ਹਾਂ। ਮੈਂ ਬਹੁਤ ਚਾਹੁੰਦੀ ਹਾਂ ਤੈਨੂੰ, ਮੈਨੂੰ ਪਤਾ ਹੈ ਤੁਸੀਂ ਮੇਰੇ ਕੋਲੋਂ ਹੀ ਭੱਜਦੇ ਹੋ। ਪਲੀਜ਼ ਹੁਣ ਮੇਰਾ ਦਿਲ ਨਾ ਤੋੜੋ, ਜੋ ਤੁਸੀਂ ਕਹੋਗੇ ਮੈਂ ਤੁਹਾਨੂੰ ਉਹੀ ਬਣ ਕੇ ਵਿਖਾਵਾਂਗੀ। ਕਹੋ ਤਾਂ ਅੱਗੇ ਨੂੰ ਨਰਸਿੰਗ ਦਾ ਕੋਰਸ ਵੀ ਕਰਾਂਗੀ। ਜੇ ਤੁਸੀਂ ਛੱਡ ਗਏ ਤਾਂ ਮੈਂ ਇੱਕ ਜਿਉਂਦੀ ਲਾਸ਼ ਹੀ ਬਣ ਜਾਵਾਂਗੀ। ਇਸੇ ਤਰ੍ਹਾਂ ਜੀਤੇ ਨਾਲ ਹੋਰ ਵੀ ਕਈ ਗੱਲਾਂ ਕਰਦੀ ਹੋਈ ਵੀਰਪਾਲ ਜਜ਼ਬਾਤਾਂ 'ਤੇ ਕਾਬੂ ਨਾ ਰੱਖ ਸਕੀ ਤੇ ਜੀਤੇ ਦਾ ਮੂੰਹ ਪਾਗਲਾਂ ਦੀ ਤਰ੍ਹਾਂ ਚੁੰਮਣ ਲੱਗ ਜਾਂਦੀ ਹੈ। ਫਿਰ ਜੀਤਾ ਉਸਨੂੰ ਰੋਕ ਕੇ ਖੜ੍ਹਾ ਹੋ ਜੱਫੀ 'ਚ ਲੈ ਕੇ ਉਸਨੂੰ ਸਮਝਾਉਂਦਾ। ਜੀਤਾ: ਵੀਰਪਾਲ, ਠੀਕ ਹੈ, ਤੂੰ ਮੈਨੂੰ ਇੰਨਾ ਪਿਆਰ ਕਰਦੀ ਹੈ, ਮੈਂ ਮੰਨਦਾ ਹਾਂ। ਹੋ ਸਕਦਾ ਹੈ ਕਿ ਮੈਂ ਤੇਰੇ ਨਾਲ ਵਿਆਹ ਨਾ ਕਰ ਸਕਾਂ। ਆਪਾਂ ਇੱਕ ਦੋਸਤ ਦੀ ਤਰ੍ਹਾਂ ਤਾਂ ਰਹਿ ਹੀ ਸਕਦੇ ਹਾਂ। ਜਦੋਂ ਵਿਆਹ ਦਾ ਸਮਾਂ ਹੋਇਆ ਉਦੋਂ ਦੀ ਉਦੋਂ ਵੇਖੀ ਜਾਊ। ਹੁਣ ਤਾਂ ਖੁਸ਼ ਰਹਿ, ਰੋਈ ਕਿਉਂ ਜਾਂਦੀ ਐ? ਮੈਂ ਤਾਂ ਪਹਿਲਾਂ ਹਾਲੇ ਪੜ੍ਹਨਾ ਹੈ, ਫਿਰ ਕਿਤੇ ਇਸ ਬਾਰੇ ਸੋਚਾਂਗਾ। ਚੱਲ ਕਲਾਸ ਵਿੱਚ ਚੱਲੀਏ, ਪ੍ਰੋਫੈਸਰ ਵੀ ਆ ਗਏ ਹੋਣੇ। ਹੁਣ ਦੋਨੋਂ ਉੱਠ ਕੇ ਕਲਾਸ ਵਿੱਚ ਆ ਗਏ। ਵੀਰਪਾਲ ਹਲੇ ਵੀ ਸੋਚਦੀ ਹੈ ਕਿ ਜੀਤੇ ਨੇ ਹਾਲੇ ਵੀ ਕੋਈ ਸਾਫ਼-ਸਾਫ਼ ਜਵਾਬ ਨਹੀਂ ਦਿੱਤਾ। ਇਹ ਵੀ ਗੱਲ ਨੂੰ ਟਾਲ-ਮਟੋਲ ਜਿਹਾ ਕਰ ਜਾਂਦਾ ਹੈ। ਕੋਈ ਨਹੀਂ, ਭੱਜਣ ਮੈਂ ਵੀ ਨਹੀਂ ਦਿੰਦੀ ਕਿਸੇ ਪਾਸੇ, ਜਿੰਨਾ ਚਿਰ ਮੈਨੂੰ ਸਾਫ਼-ਸਾਫ਼ ਨਹੀਂ ਦੱਸ ਦਿੰਦਾ। ਕਲਾਸ ਵਿੱਚ ਜੀਤਾ ਵੀਰਪਾਲ ਦੀਆਂ ਨਜ਼ਰਾਂ ਤੋਂ ਬਚ ਕੇ ਰਹਿੰਦਾ ਹੈ। ਤੀਜਾ ਪੀਰੀਅਡ ਖਾਲੀ ਹੋਣ ਕਰਕੇ ਜੀਤਾ ਵੀਰਪਾਲ ਤੋਂ ਚੋਰੀ-ਚੋਰੀ ਆਪਣਾ ਪਾਸ ਬਣਵਾਉਣ ਲਈ ਦਫ਼ਤਰ ਚਲਾ ਜਾਂਦਾ ਹੈ। ਫਿਰ ਛੁੱਟੀ ਕਰਕੇ ਰੋਡਵੇਜ਼ ਬੱਸ 'ਤੇ ਦਫ਼ਤਰ ਆ ਕੇ ਆਪਣੇ ਪਾਸ ਦੀ ਅਰਜ਼ੀ ਜਮ੍ਹਾਂ ਕਰਵਾ ਦਿੰਦਾ ਹੈ। ਫਿਰ ਬੱਸ ਅੱਡੇ ਤੋਂ ਆਪਣੇ ਪਿੰਡ ਚਲਾ ਗਿਆ। ਇੱਧਰ ਵੀਰਪਾਲ ਜੀਤੇ ਨੂੰ ਵੇਖਦੀ ਰਹੀ ਕਿ ਜੀਤਾ ਕਿੱਧਰ ਗਿਆ। ਅੱਗੇ ਤਾਂ ਮੈਨੂੰ ਦੱਸੇ ਬਗੈਰ ਕਿਤੇ ਗਿਆ ਨਹੀਂ, ਲੱਗਦਾ ਹੈ ਮੈਂ ਵੀ ਉਸ ਨਾਲ ਧੱਕਾ ਹੀ ਕਰ ਰਹੀ ਹਾਂ, ਜਿਹੜਾ ਮੇਰੇ ਤੋਂ ਬਚ-ਬਚ ਕੇ ਰਹਿਣਾ ਚਾਹੁੰਦਾ ਹੈ। ਵੀਰਪਾਲ ਨੂੰ ਛੁੱਟੀ ਤੋਂ ਬਾਅਦ ਜੀਤਾ ਦਾ ਮਾਮਾ ਉਸ ਨੂੰ ਘਰ ਲੈ ਜਾਂਦਾ। ਪਰ ਵੀਰਪਾਲ ਜੀਤੇ ਬਾਰੇ ਸੋਚਦੀ ਹੀ ਰਹਿੰਦੀ ਹੈ। ਹੁਣ ਜੀਤਾ ਵੀ ਆਪਣੇ ਪਿੰਡ ਘਰ ਪਹੁੰਚ ਗਿਆ। ਘਰ ਚਾਹ ਪਾਣੀ ਪੀਣ ਤੋਂ ਬਾਅਦ ਘਰ ਦੇ ਕੰਮਾਂ ਵਿੱਚ ਸਿੰਬੋ ਤੇ ਬੇਬੇ ਨਾਲ ਹੱਥ ਵਟਾਉਂਦਾ ਹੈ। ਸ਼ਾਮ ਦਾ ਰੋਟੀ ਪਾਣੀ ਖਾਣ ਤੋਂ ਬਾਅਦ ਜੀਤਾ ਤੇ ਸਿੰਬੋ ਦੋਨੋਂ ਬੈਠ ਕੇ ਗੱਲਾਂ ਕਰਦੇ ਹਨ। ਜੀਤੇ ਨੂੰ ਸਿੰਬੋ ਤੋਂ ਹੁਣ ਕੋਈ ਡਰ ਨਹੀਂ ਸੀ ਕਿਸੇ ਗੱਲ ਨੂੰ ਸਿੰਬੋ ਨਾਲ ਸਾਂਝੀ ਕਰਨ ਤੋਂ, ਇਸ ਕਰਕੇ ਉਹ ਸਿੰਬੋ ਨੂੰ ਵੀਰਪਾਲ ਵਾਲੀ ਸਾਰੀ ਗੱਲ ਦੱਸ ਦਿੰਦਾ ਹੈ।
ਸਿੰਬੋ, ਸਰਦਾਰ ਜੀ, ਮੈਂ ਚੰਗੀ ਤਰ੍ਹਾਂ ਸਮਝਦੀ ਹਾਂ ਕਿ ਤੁਸੀਂ ਮੈਨੂੰ ਪਿਆਰ ਕਰਦੇ ਹੋ। ਮੈਂ ਵੀ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਪਰ ਵੀਰਪਾਲ ਤੁਹਾਨੂੰ ਪਿਆਰ ਕਰਦੀ ਹੈ, ਦਿਲੋਂ ਕਰ ਰਹੀ ਹੈ, ਤੁਹਾਡੀ ਖਾਤਰ ਹੀ ਕਾਲਜ ਦਾਖਲਾ ਲਿਆ ਹੈ। ਫਿਰ ਤੁਸੀਂ ਉਸਨੂੰ ਸਾਫ਼-ਸਾਫ਼ ਕਹਿ ਦਿਓ ਕਿ ਜੀ ਮੇਰੀ ਤੇਰੇ ਤੋਂ ਪਹਿਲਾਂ ਹੀ ਇੱਕ ਪਸੰਦ ਆ। ਉਸਨੂੰ ਕਹੋ ਮੈਂ ਤੇਰਾ ਦੋਸਤ ਬਣ ਕੇ ਰਹਿ ਸਕਦਾ ਹਾਂ। ਜੀਤਾ, ਮੈਂ ਦੱਸਣ ਤੋਂ ਡਰਦਾ ਹਾਂ ਕਿ ਹੋਰ ਨਾ ਕਿਤੇ ਆਪਣੇ ਆਪ ਨੂੰ ਕੁਝ ਕਰ ਲਵੇ। ਸਿੰਬੋ, ਕੁਝ ਨਹੀਂ ਹੁੰਦਾ ਸਰਦਾਰ ਜੀ, ਜੇ ਕੁਝ ਕਰਨ ਲੱਗੀ ਤਾਂ ਉਸਨੂੰ ਵੀ ਪਿਆਰ ਕਰ ਲਵੀਂ। ਪਿਆਰ ਵਾਲੇ ਪੰਛੀ ਨੂੰ ਵੀ ਪਿਆਰ ਨਾਲ ਹੀ ਸਮਝਾਉਣਾ ਪੈਂਦਾ ਹੈ। ਬਾਕੀ ਸਰਦਾਰ ਜੀ, ਸਮਾਂ ਬਹੁਤ ਹੈ ਆਪਣੇ ਕੋਲ। ਬਸ ਤੁਸੀਂ ਉਸਨੂੰ ਵੀ ਪੜ੍ਹਾਈ ਵਾਲੇ ਪਾਸੇ ਲਾਈ ਰੱਖਣਾ। ਕੀ ਪਤਾ ਕਿੱਥੇ ਜਾ ਕੇ ਉਹ ਵੀ ਸਮਝ ਜਾਏ ਕਿ ਧੱਕਾ ਕਰਨਾ ਜ਼ਰੂਰੀ ਨਹੀਂ। ਜੀਤਾ, ਮੇਰੀ ਸਿੰਬੋ, ਮੈਂ ਚੰਗੀ ਤਰ੍ਹਾਂ ਸਮਝ ਚੁੱਕਾ ਹਾਂ ਉਸਨੂੰ, ਉਹ ਬਹੁਤ ਜਿੱਦੀ ਹੈ। ਉਹ ਮੇਰੇ ਲਈ ਕੁਝ ਵੀ ਕਰ ਸਕਦੀ ਹੈ। ਸਿੰਬੋ, ਸਰਦਾਰ ਜੀ, ਕੋਈ ਗੱਲ ਮੈਨੂੰ ਆਪਣੇ ਪਿਆਰ ਤੇ ਪੂਰਾ ਵਿਸ਼ਵਾਸ ਹੈ ਕਿ ਕੋਈ ਵੀ ਤਾਕਤ ਆਪਾਂ ਦੋਵਾਂ ਨੂੰ ਦੂਰ ਨਹੀਂ ਕਰ ਸਕਦੀ। ਤੁਸੀਂ ਬੇਫਿਕਰ ਹੋ ਕੇ ਆਪਣੀ ਪੜ੍ਹਾਈ ਕਰੋ, ਨਾਲੋਂ ਨਾਲ ਉਸਨੂੰ ਵੀ ਪ੍ਰੇਰਿਤ ਕਰਦੇ ਰਹਿਣਾ। ਫਿਰ ਸਿੰਬੋ ਹੱਸਦੀ ਹੋਈ, ਮੇਰਾ ਵੀ ਖਿਆਲ ਰੱਖਣਾ। ਫਿਰ ਸਿੰਬੋ ਜੀਤੇ ਦਾ ਮੱਥਾ ਚੁੰਮ ਕੇ ਆਪਣੇ ਮੰਜੇ ਤੇ ਬੇਬੇ ਤੇ ਅੰਮਾ ਕੋਲ ਪੈ ਗਈ। ਹੁਣ ਜੀਤਾ ਸੋਚਦਾ ਹੈ ਕਿ ਸਿੰਬੋ ਦੇ ਕਹੇ ਅਨੁਸਾਰ ਜੇ ਵੀਰਪਾਲ ਨੇ ਅੱਗੋਂ ਰਸਤਾ ਬਦਲਣ ਦੀ ਥਾਂ ਜਿੱਦ ਫੜ ਲਈ ਤਾਂ ਫਿਰ ਕੀ ਕਰੇਗਾ? ਜੇ ਵੀਰਪਾਲ ਨੇ ਮਾਮੀ ਨਾਲ ਗੱਲ ਕਰ ਦਿੱਤੀ ਮੇਰੇ ਤੇ ਸਿੰਬੋ ਬਾਰੇ ਤਾਂ ਹੋ ਸਕਦਾ ਮਾਮੀ ਵੀ ਆਪਣੀ ਭਤੀਜੀ ਦੀ ਖਾਤਰ ਕੀ ਕੁਝ ਕਰੇ। ਹੁਣ ਜੀਤਾ ਰਾਤ ਨੂੰ ਕੋਈ ਨਾ ਕੋਈ ਸੋਚ ਸੋਚਦਾ ਹੋਇਆ ਸੌ ਜਾਂਦਾ ਹੈ। ਸਵੇਰੇ ਜੀਤਾ ਉੱਠ ਕੇ ਸਿੰਬੋ ਤੇ ਬੇਬੇ ਨਾਲ ਮਾੜਾ ਮੋਟਾ ਕੰਮ ਕਰਵਾ ਕੇ ਕਾਲਜ ਚਲਾ ਜਾਂਦਾ ਹੈ। ਸਿੰਬੋ ਸਾਰਾ ਕੰਮ ਸਮੇਟ ਲੈਂਦੀ ਹੈ ਜਦੋਂ ਤੱਕ ਸਕੂਲ ਜਾਣਾ ਹੁੰਦਾ। ਸਿੰਬੋ ਦਾ ਜੀਤੇ ਤੇ ਹੁਣ ਪੂਰਾ ਵਿਸ਼ਵਾਸ ਸੀ ਕਿ ਜੀਤਾ ਉਸ ਨੂੰ ਵੀ ਆਪਣੇ ਬਾਰੇ ਸਭ ਕੁਝ ਦੱਸ ਦਿੰਦਾ ਹੈ ਜੋ ਕਾਲਜ ਵਿੱਚ ਹੁੰਦਾ ਸੀ। ਜੀਤਾ ਟਾਈਮ ਨਾਲ ਹੀ ਕਾਲਜ ਪਹੁੰਚ ਜਾਂਦਾ ਹੈ। ਉਦੋਂ ਹੀ ਮਾਮਾ ਵੀ ਵੀਰਪਾਲ ਨੂੰ ਲੈ ਕੇ ਆ ਗਿਆ। ਜੀਤਾ ਆਪਣੇ ਮਾਮੇ ਨੂੰ ਮਿਲਣ ਤੋਂ ਬਾਅਦ ਕਲਾਸ ਵੱਲ ਤੁਰ ਪੈਂਦਾ ਹੈ। ਵੀਰਪਾਲ ਵੀ ਜੀਤੇ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਤੋਂ ਬਾਅਦ ਉਸ ਨਾਲ ਤੁਰਦੀ ਹੋਈ ਗੱਲ ਕਰਦੀ ਹੈ। ਵੀਰਪਾਲ, ਵੇ ਤੂੰ ਕੱਲ੍ਹ ਕਿੱਧਰ ਲੁਕ ਕੇ ਬੈਠ ਗਿਆ ਸੀ? ਮੈਨੂੰ ਦਿਸਿਆ ਹੀ ਨਹੀਂ ਦੂਜੇ ਪੀਰੀਅਡ ਤੋਂ ਬਾਅਦ। ਮੈਂ ਤੈਨੂੰ ਸਾਰਾ ਦਿਨ ਹੀ ਲੱਭਦੀ ਰਹੀ। ਮੇਰੇ ਤਾਂ ਦਿਲ ਨੂੰ ਹੌਲ ਪੈਣ ਕਿ ਕਿੱਧਰ ਗਿਆ ਹੋਣਾ, ਅੱਗੇ ਤਾਂ ਕਦੇ ਇਸ ਤਰ੍ਹਾਂ ਲੁਕਿਆ ਨਹੀਂ। ਜੀਤਾ, ਕੁਝ ਨਹੀਂ ਹੋਇਆ, ਮੈਂ ਤਾਂ ਕੱਲ੍ਹ ਆਪਣਾ ਬੱਸ ਪਾਸ ਬਣਵਾਉਣ ਲਈ ਦਫ਼ਤਰ ਤੋਂ ਛੁੱਟੀ ਲਈ ਸੀ। ਵੀਰਪਾਲ, ਮੈਨੂੰ ਤਾਂ ਦੱਸ ਦਿੰਦਾ, ਮੇਰੀ ਤਾਂ ਤੇਰੇ ਬਿਨਾਂ ਜਾਨ ਨਿਕਲ ਨਿਕਲ ਪੈਂਦੀ ਸੀ। ਜੀਤਾ, ਕੁਝ ਨਹੀਂ ਹੁੰਦਾ ਤੇਰੀ ਜਾਨ ਨੂੰ, ਅੱਲ੍ਹੜ ਕੁੜੀਆਂ ਦਾ ਤਾਂ ਐਵੇਂ ਹੀ ਦਿਲ ਛੁੱਟਣ ਲੱਗ ਜਾਂਦੀਆਂ ਜੇ ਕੋਈ ਇੱਕ ਅੱਧਾ ਚੰਗਾ ਲੱਗੇ। ਵੀਰਪਾਲ, ਹੁਣ ਤੂੰ ਆਪਣੇ ਆਪ ਨੂੰ ਚੰਗਾ ਸਮਝੀ ਜਾਂਦਾ ਐ, ਮੈਂ ਤਾਂ ਤੇਰੇ ਤੋਂ ਜਿਹੜੀ ਗੱਲ ਪੁੱਛੀ ਐ ਉਹਦਾ ਜਵਾਬ ਤਾਂ ਚੰਗੀ ਤਰ੍ਹਾਂ ਨਾਲ ਦੇ।
ਦੇ ਦੇ। ਜੀਤਾ: ਕੀ ਚੰਗੀ ਤਰ੍ਹਾਂ ਜਵਾਬ ਦੇਵਾਂ ਜੀ? ਜੇ ਕੋਈ ਤੇਰੇ ਤੋਂ ਪਹਿਲਾਂ ਹੀ ਮੇਰੇ 'ਤੇ ਕੋਈ ਆਪਣਾ ਕਬਜ਼ਾ ਕਰੀ ਬੈਠੀ ਹੋਵੇ ਤਾਂ ਤੁਹਾਨੂੰ ਕਿਸ ਤਰ੍ਹਾਂ ਲੱਗੇਗਾ? ਮਤਲਬ ਆਪਾਂ ਦੋਨੋਂ ਪਿਆਰ ਕਰਦੇ ਹਾਂ ਤੇ ਕੋਈ ਹੋਰ ਕੁੜੀ ਮੈਨੂੰ ਇਹ ਕਹੇ ਕਿ ਮੈਂ ਤੈਨੂੰ ਪਿਆਰ ਕਰਦੀ ਹਾਂ, ਫਿਰ ਤੂੰ ਹੀ ਦੱਸ ਮੈਂ ਕੀ ਕਰਾਂ ਉਸਨੂੰ? ਨਾ ਕਰਨ 'ਤੇ ਉਸ ਕੁੜੀ 'ਤੇ ਕੀ ਬੀਤੇਗੀ? ਵੀਰਪਾਲ: ਮੈਨੂੰ ਨਹੀਂ ਪਤਾ ਹੋਰ ਕੁੜੀਆਂ ਦਾ, ਮੈਨੂੰ ਤਾਂ ਮੇਰਾ ਜਵਾਬ ਚਾਹੀਦਾ ਹੈ, ਜਲਦੀ ਦਿਓ। ਜੀਤਾ ਹੁਣ ਅਸਲ ਗੱਲ 'ਤੇ ਆ ਕੇ ਹੌਸਲਾ ਕਰਦਾ ਹੈ, ਜੇ ਤੇਰੀ ਸੋਚ ਹੀ ਇਹੋ ਜਿਹੀ ਹੈ ਤਾਂ ਮੈਂ ਸੱਚ ਦੱਸਦਾ ਹਾਂ ਕਿ ਮੈਂ ਤੇਰੇ ਤੋਂ ਪਹਿਲਾਂ ਹੀ ਮੇਰੀ ਜ਼ਿੰਦਗੀ ਵਿੱਚ ਹੈ ਜਿਸ ਨੂੰ ਮੈਂ ਬਹੁਤ ਚਾਹੁੰਦਾ ਹਾਂ ਤੇ ਉਹ ਵੀ ਮੇਰਾ ਬਹੁਤ ਕਰਦੀ ਹੈ। ਬਸ ਮਿਲ ਗਿਆ ਤੈਨੂੰ ਹੁਣ ਮੇਰਾ ਜਵਾਬ? ਤਾਂ ਕਰਕੇ ਹੀ ਕਹਿ ਰਿਹਾ ਸੀ ਕਿ ਆਪਾਂ ਦੋਨੋਂ ਇੱਕ ਦੂਜੇ ਦੇ ਚੰਗੇ ਦੋਸਤ ਬਣ ਸਕਦੇ ਹਾਂ। ਦੋਸਤੀ ਵਾਲਾ ਪਿਆਰ ਕਰ ਸਕਦੇ ਹਾਂ, ਪਰ ਪਤੀ ਪਤਨੀ ਤਰ੍ਹਾਂ ਕੁਝ ਵੀ ਨਹੀਂ। ਮੈਂ ਤੈਨੂੰ ਕਿਸੇ ਧੋਖੇ ਵਿੱਚ ਨਹੀਂ ਰੱਖਣਾ ਚਾਹੁੰਦਾ। ਅੱਜ ਸਭ ਕੁਝ ਉਸਦੀ ਸਲਾਹ ਨਾਲ ਹੀ ਤੈਨੂੰ ਦੱਸਿਆ ਹੈ। ਹੁਣ ਵੀਰਪਾਲ ਹੁਣ ਇੱਕ ਪਾਸੇ ਪਾਰਕ ਵਿੱਚ ਹੋ ਕੇ ਬੈਠ ਗਈ। ਵੀਰਪਾਲ ਹੁਣ ਉਦਾਸ ਹੋ ਗਈ। ਉਸਦੇ ਮੂੰਹ 'ਤੇ ਜੋ ਖੁਸ਼ੀ ਸੀ ਗਾਇਬ ਹੋ ਗਈ। ਉਸਦੀਆਂ ਅੱਖਾਂ 'ਚ ਪਾਣੀ ਛਲਕ ਪਿਆ। ਹੁਣ ਜੀਤੇ ਨੂੰ ਵੀ ਵੀਰਪਾਲ 'ਤੇ ਤਰਸ ਜਿਹਾ ਆਉਂਦਾ ਹੈ। ਉਹ ਹੁਣ ਵੀਰਪਾਲ ਕੋਲ ਬੈਠ ਕੇ ਉਸਨੂੰ ਚੁੱਪ ਕਰਵਾਉਂਦਾ ਹੈ। ਜੀਤਾ: ਵੀਰਪਾਲ, ਤੁਸੀਂ ਤਾਂ ਢੇਰੀ ਹੀ ਢਾਈ ਜਾਂਦੇ ਹੋ। ਉੱਠ, ਕਲਾਸ ਵਿੱਚ ਚੱਲੀਏ। ਵੀਰਪਾਲ: ਮੈਂ ਨਹੀਂ ਜਾਣਾ ਕਿਸੇ ਕਲਾਸ ਵਿੱਚ। ਮੈਂ ਤਾਂ ਜਿਸਦੀ ਖਾਤਰ ਇੱਥੋਂ ਤੱਕ ਪਹੁੰਚ ਕੀਤੀ ਸੀ, ਉਹੀ ਮੇਰਾ ਨਹੀਂ ਰਿਹਾ। ਮੈਨੂੰ ਨਹੀਂ ਪੜ੍ਹਾਈ ਦੀ ਲੋੜ। ਹੁਣ ਜੀਤਾ ਸੋਚਦਾ ਹੈ ਕਿ ਇਹ ਤਾਂ ਨਵਾਂ ਹੀ ਕੰਮ ਹੋ ਗਿਆ ਆਪਣੇ ਲਈ ਵੀ। ਜੀਤਾ ਵੀਰਪਾਲ ਦੇ ਨੇੜੇ ਹੋ ਕੇ ਉਸਨੂੰ ਜੱਫੀ 'ਚ ਲੈਂਦਾ ਹੈ। ਜੀਤਾ: ਵੀਰਪਾਲ, ਤੂੰ ਤਾਂ ਜਮਾਂ ਹੀ ਕਮਲੀ ਐ। ਮੈਂ ਤਾਂ ਮਜ਼ਾਕ ਕਰਕੇ ਵੇਖਦਾ ਸੀ। ਮੈਂ ਵੀ ਤੈਨੂੰ ਬਹੁਤ ਪਿਆਰ ਕਰਦਾ ਹਾਂ, ਕਮਲੀ ਕੁੜੀ ਨਾ ਹੋਵੇ। ਚੱਲ ਉੱਠ, ਅੱਜ ਮੈਂ ਤੇਰੇ ਨਾਲ ਹੀ ਪਰਛਾਵੇਂ ਵਾਂਗ ਰਹਾਂਗਾ। ਵੀਰਪਾਲ: ਸੱਚ ਦੱਸੋ, ਤੁਸੀਂ ਮੈਨੂੰ ਪਿਆਰ ਕਰਦੇ ਹੋ? ਜੀਤਾ ਹੱਸਦਾ ਹੋਇਆ, ਹਾਂ ਕਰਦਾ ਹਾਂ, ਤਾਂ ਹੀ ਤਾਂ ਤੇਰਾ ਦਰਦ ਵੇਖ ਨਹੀਂ ਹੋਇਆ। ਚੱਲ ਹੁਣ ਕਲਾਸ ਵਿੱਚ ਚੱਲੀਏ, ਬਾਕੀ ਗੱਲਾਂ ਆਪਾਂ ਛੁੱਟੀ ਸਮੇਂ ਕਰ ਲਵਾਂਗੇ। ਹੁਣ ਦੋਨੋਂ ਖੁਸ਼ੀ-ਖੁਸ਼ੀ ਆਪਣੀ ਕਲਾਸ ਵਿੱਚ ਚਲੇ ਗਏ। ਧੰਨਵਾਦ ਜੀ।